ਭਾਗ ਇੱਕੀਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਪਾਲਾ ਆਪਣੇ ਘਰ ਨੂੰ ਚੱਲ ਪੈਂਦਾ ਹੈ ਤੇ ਰਾਣੋ ਬਿਲਕੁਲ ਅਕੇਲੀ ਹੋ ਜਾਂਦੀ ਹੈ। ਸਵੇਰ ਹੋਈ ਤੇ ਪਾਲਾ ਉੱਠ ਬਾਹਰ ਨੂੰ ਚਲਿਆ ਗਿਆ। ਅੱਜ ਦਾ ਦਿਨ ਉਸ ਨੂੰ ਪਹਿਲਾਂ ਵਾਲੇ ਦਿਨਾਂ ਨਾਲੋਂ ਘੱਟ ਠੰਢ ਵਾਲਾ ਲੱਗਦਾ ਹੈ। ਪਾਲਾ ਚੱਲਦੀ ਨਹਿਰ ਦੇ ਕਿਨਾਰੇ ਜਾ ਖੜ੍ਹਦਾ ਹੈ ਤੇ ਵਗਦੇ ਪਾਣੀ ਵਿੱਚੋਂ ਨਿਕਲ ਰਹੀਆਂ ਭਾਫ਼ਾਂ ਦੇਖਣ ਲੱਗਦਾ ਹੈ। ਆਲੇ-ਦੁਆਲੇ ਲੱਗੇ ਰੁੱਖਾਂ ਦੇ ਉੱਪਰ ਉਡਾਰੀ ਭਰਦੇ ਪੰਛੀਆਂ ਦੀਆਂ ਆਵਾਜ਼ਾਂ ਸੁਣ ਅੰਦਰ ਨੂੰ ਆ ਜਾਂਦਾ ਹੈ ਤੇ ਮੰਜੇ ਉੱਪਰ ਬੈਠ ਜਾਂਦਾ ਹੈ। ਥੋੜ੍ਹੇ ਸਮੇਂ ਬਾਅਦ ਰਾਣੋ ਚਾਹ ਦੀ ਬਾਟੀ ਭਰ ਪਾਲੇ ਕੋਲ ਰੱਖ ਜਾਂਦੀ ਹੈ ਤੇ ਜਾ ਚੁੱਲ੍ਹੇ ਕੋਲ ਬੈਠ ਆਟਾ ਗੁੰਨ੍ਹਣ ਲੱਗਦੀ ਹੈ। ਅੱਜ ਸਵੇਰੇ ਹੀ ਝੌਂਪੜੀ ਵਿੱਚ ਸੰਨਾਟਾ ਜਿਹਾ ਪਸਰ ਗਿਆ ਸੀ। ਦੋਹਾਂ ਵਿੱਚੋਂ ਕਿਸੇ ਨੂੰ ਵੀ ਕੋਈ ਗੱਲ ਨਹੀਂ ਸੀ ਆ ਰਹੀ। ਰਾਣੋ ਨੀਵੀਂ ਪਾ ਆਟਾ ਗੁੰਨ੍ਹ ਕੇ ਰੋਟੀਆਂ ਵੇਲਣ ਲੱਗ ਪਈ ਸੀ ਅਤੇ ਮੰਜੇ 'ਤੇ ਬੈਠਾ ਪਾਲਾ ਚਾਹ ਦੀਆਂ ਘੁੱਟਾਂ ਭਰ ਰਿਹਾ ਸੀ। ਬਾਟੀ ਵਿੱਚੋਂ ਚਾਹ ਖ਼ਤਮ ਹੋ ਗਈ ਸੀ, ਪਰ ਪਾਲੇ ਪਾਲਾ ਖਾਲੀ ਬਾਟੀ ਅਜੇ ਵੀ ਬੁੱਲ੍ਹਾਂ ਕੋਲ ਲਾਈ ਬੈਠਾ ਸੀ। ਥੋੜ੍ਹੇ ਸਮੇਂ ਬਾਅਦ ਪਾਲਾ ਉੱਠ ਰਾਣੋ ਕੋਲ ਗਿਆ ਤੇ ਉਸ ਨੂੰ ਆਖ ਕੇ ਅੱਜ ਉਹ ਆਪਣੇ ਪਿੰਡ ਜਾਵੇਗਾ। ਇਹ ਕਹਿ ਪਾਲਾ ਮੰਜੇ ਉੱਪਰ ਬੈਠ ਗਿਆ। ਰਾਣੋ ਨੇ ਉਸ ਦੀ ਗੱਲ ਦਾ ਕੋਈ ਉੱਤਰ ਨਹੀਂ ਦਿੱਤਾ। ਇਹ ਸੁਣ ਉਸ ਨੇ ਨੀਵੀਂ ਪਾ ਲਈ ਤੇ ਕਿਸੇ ਡੂੰਘੀ ਸੋਚ ਵਿੱਚ ਪੈ ਗਈ। ਚੁੱਲ੍ਹੇ ਮੱਚਦੀ ਅੱਗ ਉੱਪਰ ਰੱਖਾ ਤਵੇ 'ਤੇ ਪਈ ਰੋਟੀ ਸੇਕ ਨਾਲ ਮੱਚ ਗਈ। ਪਰ ਰਾਣੋ ਅਜੇ ਵੀ ਸੋਚ ਵਿੱਚ ਗੁਆਚੀ ਸੀ। ਅੰਦਰੋਂ ਆਉਂਦੇ ਧੂੰਏਂ ਨੂੰ ਦੇਖ ਪਾਲਾ ਅੰਦਰ ਗਿਆ ਤੇ ਦੇਖਿਆ ਰਾਣੋ ਆਪਣੇ ਗੋਡਿਆਂ ਨਾਲ ਸਿਰ ਲਾ ਕੇ ਕਿਸੇ ਗਹਿਰੀ ਸੋਚ ਵਿੱਚ ਡੁੱਬੀ ਹੋਈ ਸੀ। "ਕਿਹੜੇ ਖ਼ਿਆਲਾਂ ਵਿੱਚ ਖੋਈ ਏਂ ਰਾਣੋ? ਤਵੇ ਪਾਈ ਰੋਟੀ ਦਾ ਮੱਚ ਕੇ ਧੂੰਆਂ ਨਿਕਲ ਗਿਆ ਹੈ। ਕੀ ਗੱਲ, ਠੀਕ ਵੀ ਹੈਂ?" ਪਾਲੇ ਨੇ ਪੁੱਛਿਆ। ਰਾਣੋ ਨੇ ਇੱਕਦਮ ਰੋਟੀ ਚੱਕ ਇੱਕ ਪਾਸੇ ਰੱਖ ਦਿੱਤੀ ਤੇ ਤਵਾ ਚੁੱਲ੍ਹੇ ਤੋਂ ਉਤਾਰ ਕੇ ਰੋਟੀਆਂ ਸਾਂਭ ਦਿੱਤੀਆਂ ਤੇ ਆਟੇ ਵਾਲੀ ਪਰਾਤ ਚੁੱਕ ਬਾਹਰ ਨੂੰ ਚਲੀ ਗਈ। ਪਾਲਾ ਪਾਣੀ ਦਾ ਪਾਣੀ ਗਰਮ ਦਾ ਡੱਬਾ ਭਰ ਉਸ ਦੇ ਮਗਰ ਚਲਾ ਗਿਆ ਤੇ ਗਰਮ ਪਾਣੀ ਵਾਲਾ ਡੱਬਾ ਰਾਣੋ ਨੂੰ ਫੜਾ ਦਿੱਤਾ। ਰਾਣੋ ਨੇ ਆਪਣੇ ਹੱਥ ਸਾਫ਼ ਕਰ ਲਏ ਤੇ ਅੰਦਰ ਚਲੀ ਗਈ। ਅੰਦਰ ਜਾ ਕੇ ਰਾਣੋ ਨੇ ਆਪਣੀ ਸੰਦੂਕੜੀ ਖੋਲ੍ਹ ਲਈ ਤੇ ਉਸ ਵਿੱਚੋਂ ਇੱਕ ਮੋਟਾ ਕਢਾਈ ਵਾਲਾ ਸੂਟ ਕੱਢ ਲਿਆ ਤੇ ਇੱਕ ਉੱਪਰ ਲੈਣ ਵਾਲਾ ਗਰਮ ਕੰਬਲ ਕੱਢ ਲਿਆ। "ਇਹ ਸੂਟ ਬੇਬੇ ਜੀ ਨੂੰ ਦੇ ਦੇਣਾ ਤੇ ਇਹ ਗਰਮ ਕੰਬਲ ਤੁਸੀਂ ਜਾਂਦੇ ਹੋ ਆਪਣੇ ਦੁਆਲੇ ਲੈ ਲੈਣਾ, ਤਾਂ ਜੋ ਤੁਹਾਨੂੰ ਰਾਹ ਵਿੱਚ ਠੰਢ ਨਾ ਲੱਗੇ।" ਇਹ ਕਹਿ ਰਾਣੋ ਨੇ ਥਾਲੀ ਚੱਕ ਪਾਲੇ ਦੇ ਖਾਣ ਲਈ ਰੋਟੀ ਪਾ ਦਿੱਤੀ ਤਾਂ ਕਿ ਉਹ ਰੋਟੀ ਖਾ ਸਾਝਰੇ ਹੀ ਆਪਣੇ ਪਿੰਡ ਨੂੰ ਰਵਾਨਾ ਹੋ ਜਾਵੇ।
ਪਾਲੇ ਨੇ ਰਾਣੋ ਦੇ ਹੱਥੋਂ ਰੋਟੀ ਵਾਲੀ ਥਾਲੀ ਫੜ ਲਈ ਤੇ ਮੰਜੇ 'ਤੇ ਬੈਠ ਗਿਆ। ਥਾਲੀ ਵਿੱਚ ਰੱਖੀ ਰੋਟੀ ਦੀ ਜਦੋਂ ਪਾਲੇ ਨੇ ਪਹਿਲੀ ਬੁਰਕੀ ਤੋੜ ਮੂੰਹ ਵਿੱਚ ਪਾਈ ਤਾਂ ਉਹ ਬੁਰਕੀ ਅੰਦਰ ਨਹੀਂ ਲੰਘ ਰਹੀ ਸੀ। ਔਖਾ-ਸੌਖਾ ਹੋ ਪਾਲੇ ਨੇ ਇੱਕ ਰੋਟੀ ਖਾ ਲਈ ਤੇ ਬਾਕੀ ਬਚਦੀ ਹੇਠਾਂ ਰੱਖ ਦਿੱਤੀ। ਪਾਲਾ ਖੜ੍ਹਾ ਹੋ ਗਿਆ ਤੇ ਇੰਨੇ ਨੂੰ ਰਾਣੋ ਅੰਦਰੋਂ ਇੱਕ ਕੱਪੜਿਆਂ ਨਾਲ ਭਰਿਆ ਝੋਲਾ ਲੈ ਆਈ। "ਬੇਬੇ ਦੇ ਪਾਉਣ ਲਈ ਕੁਝ ਗਰਮ ਸੂਟ ਲਏ ਸੀ ਮੈਂ, ਪਿੰਡ ਜਾ ਕੇ ਕਿਸੇ ਵਧੀਆ ਜਿਹੇ ਦਰਜੀ ਤੋਂ ਸਿਲਵਾ ਦੇਣਾ। ਨਾਲੇ ਇਹ ਫੜੋ ਥੋੜ੍ਹੇ ਪੈਸੇ, ਸ਼ਹਿਰ ਤੋਂ ਕੁਝ ਖਾਣ ਲਈ ਘਰ ਸੌਦਾ ਲੈ ਜਾਣਾ।" ਰਾਣੋ ਪਾਲੇ ਨੂੰ ਪੈਸੇ ਫੜਾ ਬੋਲੀ। ਪਾਲੇ ਨੇ ਬਿਨਾਂ ਕੁਝ ਬੋਲੇ ਰਾਣੋ ਦੇ ਹੱਥੋਂ ਝੋਲਾ ਤੇ ਪੈਸੇ ਫੜ ਲਏ ਤੇ ਦਿੱਤੇ ਕੰਬਲ ਦੀ ਬੁੱਕਲ ਮਾਰ ਲਈ ਤੇ ਬਿਨਾਂ ਕੁਝ ਬੋਲੇ ਉੱਥੋਂ ਚਲਾ ਗਿਆ। ਰਾਣੋ ਵੀ ਅੰਦਰ ਨੂੰ ਚਲੀ ਗਈ ਤੇ ਫਿਰ ਥੋੜ੍ਹਾ ਕੁ ਬਾਹਰ ਨਿਕਲ ਵੇਖਦੀ ਹੈ ਤਾਂ ਪਾਲਾ ਉਸ ਨੂੰ ਦਿਖਣੋਂ ਹਟ ਜਾਂਦਾ ਹੈ ਤੇ ਜਦੋਂ ਰਾਣੋ ਵਾਪਿਸ ਝੌਂਪੜੀ ਦੇ ਅੰਦਰ ਨੂੰ ਜਾਂਦੀ ਹੈ ਤਾਂ ਉਸ ਨੂੰ ਉਸ ਦਾ ਅੰਦਰ ਖਾਣ ਨੂੰ ਪੈਂਦਾ ਹੈ। ਉਸ ਦੇ ਚਿਹਰੇ ਆਈ ਲਾਲੀ ਮੁਰਝਾ ਜਾਂਦੀ ਹੈ ਤੇ ਉਸ ਦੇ ਚਿਹਰੇ ਆਇਆ ਹਾਸਾ ਗਾਇਬ ਹੋ ਜਾਂਦਾ ਹੈ। ਉਸ ਦਾ ਚਿੱਤ ਕਰਦਾ ਹੈ ਕਿ ਉਹ ਉੱਚੀ-ਉੱਚੀ ਚੀਕਾਂ ਮਾਰੇ, ਪਰ ਉਸ ਦੀਆਂ ਅੱਖਾਂ ਵਿਚਲਾ ਨੀਰ ਜੇਠ ਦੇ ਮਹੀਨੇ ਸੁੱਕੇ ਉਲਾਂਭਾਂ ਦੀ ਤਰ੍ਹਾਂ ਸੁੱਕ ਜਾਂਦਾ ਹੈ। ਰਾਣੋ ਆਪਣੇ ਮੰਜੇ ਦੀ ਬਾਹੀਂ ਨਾਲ ਆਪਣਾ ਸਿਰ ਲਾ ਹੇਠਾਂ ਬੈਠ ਜਾਂਦੀ ਹੈ। ਤੁਰਿਆ ਜਾਂਦਾ ਪਾਲਾ ਪਿੱਛੇ ਮੁੜ-ਮੁੜ ਵੇਖਦਾ ਹੈ ਕਿ ਕਿਧਰੇ ਰਾਣੋ ਉਸ ਨੂੰ ਪਿੱਛੋਂ ਆਵਾਜ਼ ਮਾਰ ਰੋਕ ਹੀ ਲਵੇ, ਪਰ ਇੰਨੇ ਨੂੰ ਪਾਲਾ ਸ਼ਹਿਰ ਵਾਲੀ ਪੱਕੀ ਸੜਕ 'ਤੇ ਚੜ੍ਹ ਜਾਂਦਾ ਹੈ ਤੇ ਉਸ ਨੂੰ ਝੌਂਪੜੀ ਵੱਲ ਨੂੰ ਜਾਂਦਾ ਕੱਚਾ ਪਾਹਾ ਦਿਖਣੋਂ ਹਟ ਜਾਂਦਾ ਹੈ। ਸ਼ਹਿਰ ਤੋਂ ਪਾਲਾ ਥੋੜ੍ਹਾ ਸਮਾਨ ਖਰੀਦ ਲੈਂਦਾ ਹੈ ਤੇ ਆਪਣੇ ਪਿੰਡ ਨੂੰ ਜਾਂਦੀ ਸੜਕ ਵੱਲ ਨੂੰ ਚੱਲ ਪੈਂਦਾ ਹੈ। ਦੂਜੇ ਪਾਸੇ ਬੀਰੋ ਮੱਝਾਂ ਦਾ ਗੋਹਾ-ਕੂੜਾ ਫਿਰਦੀ ਹੁੰਦੀ ਹੈ। ਇੰਨੇ ਨੂੰ ਘਰ ਦੀ ਛੱਤ 'ਤੇ ਬਨੇਰੇ ਕਾਵਾਂ ਰੌਲੀ ਪੈ ਜਾਂਦੀ ਹੈ, ਜਿਸ ਨੂੰ ਸੁਣ ਬੀਰੋ ਹੈਰਾਨ ਹੁੰਦੀ ਹੈ ਤੇ ਸੋਚਦੀ ਹੈ, ਅੱਜ ਕਈ ਸਾਲਾਂ ਬਾਅਦ ਇਸ ਉੱਜੜੇ ਘਰ ਵਿੱਚ ਕਾਂ ਨੇ ਕਿਉਂ ਰੌਲਾ ਪਾਇਆ ਹੈ। ਉਹ ਜਲਦੀ ਨਾਲ ਹੱਥ ਧੋ ਜੀਤੋ ਕੋਲ ਚਲੀ ਜਾਂਦੀ ਹੈ ਤੇ ਆਖਦੀ ਹੈ, "ਅੱਜ ਆਪਣੇ ਘਰ ਦੇ ਬਨੇਰੇ ਕਾਂ ਕਾਵਾਂ ਰੌਲੀ ਪਾ ਰੱਖੀ ਹੈ, ਕਿਹੜਾ ਭੁੱਲਿਆ-ਭਟਕਿਆ ਆਪਣੇ ਘਰ ਆ ਰਿਹਾ ਹੈ?" ਇਹ ਸੁਣ ਜੀਤੋ ਝੱਟ ਉੱਠਦੀ ਹੈ ਤੇ ਬਾਹਰ ਜਾ ਕਾਂ ਦਾ ਰੌਲਾ ਸੁਣ ਸੋਚੀਂ ਪੈ ਜਾਂਦੀ ਹੈ ਕਿ ਕਿਧਰੇ ਉਸ ਦਾ ਪਾਲਾ ਤਾਂ ਨਹੀਂ ਆ ਰਿਹਾ। ਜੀਤੋ ਬੀਰੋ ਨੂੰ ਆਖਦੀ ਹੈ ਕਿ ਕੁੜੇ ਬੀਰੋ, ਕਿਧਰੇ ਆਪਣਾ ਪਾਲਾ ਤਾਂ ਨਹੀਂ ਘਰ ਨੂੰ ਵਾਪਸ ਆ ਰਿਹਾ? ਇਹ ਸੁਣ ਬੀਰੋ ਵੀ ਖੁਸ਼ ਹੋ ਜਾਂਦੀ ਹੈ, ਜੇ ਆਹ ਗੱਲ ਹੈ, ਕਿਉਂ ਨਾ ਆਪਣੇ ਪੁੱਤਰ ਲਈ ਕੁਝ ਖਾਣ ਨੂੰ ਬਣਾ ਲੈਂਦੇ ਹਾਂ। ਮੈਂ ਆਪਣੇ ਖੇਤ ਵਿੱਚੋਂ ਸਾਗ ਤੋੜ ਕੇ ਲੈ ਆਵਾਂ ਤੇ ਆ ਕੇ ਖੀਰ ਵੀ ਰੱਖ ਦੇਵਾਂਗੀ। ਇਹ ਕਹਿ ਬੀਰੋ ਖੇਤਾਂ ਵੱਲ ਨੂੰ ਤੁਰ ਪਈ। ਕੁੜੇ ਬੀਰੋ, ਇੰਨੀ ਸਾਝਰੇ ਖੇਤਾਂ ਵੱਲ ਨੂੰ ਕਿੱਧਰ?
ਭੱਜੀ ਜਾ ਰਹੀ ਹੈਂ?" ਰਾਹ ਵਿੱਚ ਖੜ੍ਹੀ ਬਚਨੋ ਨੇ ਕਿਹਾ, "ਅੱਜ ਸਾਡਾ ਪੁੱਤ ਪਾਲਾ ਵਾਪਿਸ ਘਰ ਆ ਰਿਹਾ ਹੈ, ਤਾਂ ਕਰਕੇ ਕਾਹਲੀ ਤੇ ਖੇਤੋਂ ਸਾਗ ਤੋੜਨ ਚੱਲੀ ਆਂ।" ਬੀਰੋ ਬੋਲੀ, "ਲੈ ਪਾਲਾ ਕਿੱਧਰੋਂ ਆ ਰਿਹਾ ਹੈ? ਕਹਿੰਦੇ ਉਹ ਤਾਂ ਸਿਰੇ ਦਾ ਚੋਰ ਤੇ ਨਸ਼ੇੜੀ ਹੈ, ਉਹਨੇ ਕਿੱਥੋਂ ਵਾਪਿਸ ਆਉਣਾ? ਤੂੰ ਵੀ ਜੀਤੋ ਕੋਲ ਰਹਿ ਕੇ ਪਾਗਲ ਹੋਣ ਲੱਗ ਪਈ ਹੈਂ।" ਬਚਨੋ ਨੇ ਬੀਰੋ ਨੂੰ ਕਿਹਾ। ਬੀਰੋ ਬਚਨੋ ਦੀ ਇਹ ਗੱਲ ਸੁਣ ਬਿਨਾਂ ਕੁਝ ਬੋਲੇ ਖੇਤ ਵੱਲ ਨੂੰ ਤੁਰ ਪਈ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ thank you.